ਜਮਾਤ ਅੱਠਵੀਂ ਚੱਕਰ ਦੇ ਸਵਾਲ ਨੇ। ਪ੍ਰਸ਼ਨ ਪੰਦਰਾਂ, ਇੱਕ ਚੱਕਰ ਖਿੱਚੋ ਜੋ ਦਿੱਤੇ ਹੋਏ ਬਿੰਦੂ C ਵਿੱਚੋਂ ਲੰਘੇ ਅਤੇ A B ਰੇਖਾ ਨੂੰ D ਬਿੰਦੂ ਤੇ ਤੇ ਛੂਹੇ। ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਕੇਲ ਲਓ, ਇੱਕ A B ਰੇਖਾ ਖਿੱਚੋ। ਆਪਣੀ ਮਰਜ਼ੀ ਨਾਲ A B ਰੇਖਾ ਖਿੱਚੋ, ਠੀਕ ਹੈ। ਹੁਣ ਇਸ ਤੇ ਇੱਕ ਬਿੰਦੂ D ਲਓ। D ਬਿੰਦੂ ਤੇ D ਰੱਖੋ, ਨੱਬੇ ਡਿਗਰੀ ਦਾ ਕੋਣ ਬਣਾਓ। ਇਹਨੂੰ ਅੱਗੇ ਮਿਲਾ ਮਿਲਾ ਕੇ ਅੱਗੇ ਵਧਾ ਦਿਵੋ। D ਬਿੰਦੂ ਤੇ ਨੱਬੇ ਡਿਗਰੀ ਦਾ ਕੋਣ ਬਣਾਇਆ ਗਿਆ। ਬਾਹਰ ਬਿੰਦੂ ਦਿੱਤਾ ਹੋਇਆ C, ਇੱਥੇ ਬਿੰਦੂ ਦਿੱਤਾ ਹੋਇਆ ਇੱਕ C। C ਅਤੇ D ਬਿੰਦੂ ਨੂੰ ਵੀ ਆਪਸ ਵਿੱਚ ਮਿਲਾਓ। ਹੁਣ ਅਸੀਂ C ਤੇ D ਦਾ ਪ੍ਰਕਾਰ ਨਾਲ ਅੱਧ ਕਰਾਂਗੇ।
ਅੱਧ ਹਮੇਸ਼ਾ ਅੱਧ ਨਾਲੋਂ ਵੱਧ ਪ੍ਰਕਾਰ ਖੋਲ੍ਹ ਕੇ ਕਰਦੇ ਹਾਂ। ਇਸੇ ਤਰੀਕੇ ਨਾਲ C ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾ ਦਾਂਗੇ। ਤਾਂ ਸਾਡੇ ਕੋਲੇ ਇਹ ਬਿੰਦੂ ਆ ਗਿਆ ਜਿੱਥੇ ਚਾਪ ਮਿਲਦੀ ਆ, ਇੱਕ ਬਿੰਦੂ ਇਹ ਆ ਗਿਆ। ਇਹਨੂੰ ਆਪਸ ਵਿੱਚ ਮਿਲਾ ਕੇ ਅੱਗੇ ਵਧਾ ਦੇਵਾਂਗੇ। ਸਾਡੇ ਕੋਲੇ ਇਹ ਬਿੰਦੂ ਆ ਗਿਆ O। ਹੁਣ ਅਸੀਂ O ਬਿੰਦੂ ਤੇ ਪ੍ਰਕਾਰ ਰੱਖਾਂਗੇ। ਉਹ ਪ੍ਰਕਾਰ ਸਾਡੇ ਬਿੰਦੂ C ਅਤੇ D ਨੂੰ ਛੂੰਹਦੀ ਹੋਈ ਇੱਕ ਚੱਕਰ ਪੂਰਾ ਕਰੇਗੀ। ਠੀਕ ਹੈ, ਇਸ ਤਰ੍ਹਾਂ ਨਾਲ ਅਸੀਂ ਇੱਕ ਚੱਕਰ ਖਿੱਚਿਆ ਜੋ ਦਿੱਤੇ ਹੋਏ ਬਿੰਦੂ C ਵਿੱਚੋਂ ਲੰਘੇ ਅਤੇ A B ਰੇਖਾ ਨੂੰ D ਬਿੰਦੂ ਤੇ ਛੂਹੇ। A B ਰੇਖਾ ਲੈ ਕੇ ਉਹਦੇ ਉੱਤੇ ਬਿੰਦੂ D ਲੈ ਲਿਆ, ਬਾਹਰ ਬਿੰਦੂ C ਲੈ ਲਿਆ। C ਤੇ D ਨੂੰ ਮਿਲਾ ਦਿਓ, D ਤੇ ਨੱਬੇ ਦਾ ਕੋਣ ਬਣਾ ਲਓ, C D ਦਾ ਅੱਧ ਕਰ ਲਓ, ਬਿੰਦੂ O ਆ ਗਿਆ, O ਤੇ ਪ੍ਰਕਾਰ ਰੱਖੋ। ਇਸ ਤਰ੍ਹਾਂ ਚੱਕਰ ਲਾਓ ਜਿਹੜਾ ਬਿੰਦੂ C ਤੇ D ਵਿੱਚੋਂ ਦੀ ਲੰਘੇ।